ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਤਾਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗ੍ਰਹਿ, ਲਗਨ, ਸ਼ਗਨ, ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਅਸੀਂ ਇੱਕ ਜਿਹੜਾ ਭਾਗ ਸਮਝਾਂਗੇ ਉਹ ਹੈ ਕਿ ਸਾਡੀ ਰੱਖਿਆ ਕੌਣ ਕਰਦਾ ਹੈ। ਹੈਰਾਨਗੀ ਹੋਏਗੀ ਕਿ ਵਿਸ਼ਾ ਕੀ ਚੱਲ ਰਿਹਾ ਤੇ ਅਸੀਂ ਕਿੱਥੇ ਪਹੁੰਚ ਗਏ ਹਾਂ। ਵਿਸ਼ਾ ਬਿਲਕੁਲ ਸੰਬੰਧਿਤ ਹੈ, ਕਿਉਂਕਿ ਇਹ ਭਰਮ ਜਾਲ ਕਿ ਇਹ ਕੋਈ ਗ੍ਰਹਿ ਸਾਡੇ ਉੱਤੇ ਮਾੜਾ ਪ੍ਰਭਾਵ ਪਾਉਂਦੇ ਨੇ ਤੇ ਬ੍ਰਾਹਮਣ ਉਹਨਾਂ ਨੂੰ ਦੂਰ ਕਰ ਸਕਦਾ, ਫਿਰ ਉਹ ਰੱਖਿਅਕ ਹੋ ਗਿਆ ਸਾਡਾ, ਜਾਂ ਇਹ ਗ੍ਰਹਿ ਹੀ ਜਿਹੜੇ ਨੇ ਸਾਡੀ ਕੋਈ ਰੱਖਿਆ ਕਰਦੇ ਨੇ, ਉਸ ਕਰਕੇ ਉੱਧਰ ਜਾਇਆ ਜਾਂਦਾ ਹੈ। ਉਸ ਪਾਸੇ ਜਾਣ ਦਾ ਮਾਨਸਿਕ ਕਾਰਨ ਇਹ ਹੈ ਕਿ ਸਾਡੇ ਅੰਦਰ ਅਸੁਰੱਖਿਆ ਦੀ ਇੱਕ ਭਾਵਨਾ ਹੈ। ਜੇ ਸਾਨੂੰ ਇਸ ਸੱਚਾਈ ਦਾ ਸਮਝ ਲੱਗ ਜਾਏ ਵੀ ਸਾਡੀ ਰੱਖਿਆ ਅਸਲ ਦੇ ਵਿੱਚ ਕੌਣ ਕਰਦਾ ਹੈ, ਤੇ ਸ਼ਾਇਦ ਸਾਡੀ ਮਾਨਸਿਕ ਤੌਰ ਤੇ ਉਹ ਵਿਕਾਸ ਹੋ ਜਾਏ ਕਿ ਅਸੀਂ ਉਸ ਭਟਕਣਾ ਤੋਂ ਬਚ ਜਾਈਏ। ਅੱਜ ਮੈਂ ਆਪ ਜੀ ਦੇ ਨਾਲ ਦੋ ਪ੍ਰਮਾਣ ਸਾਂਝੇ ਕਰਨੇ ਨੇ, ਦੋਨੋਂ ਗੁਰੂ ਅਰਜਨ ਸਾਹਿਬ ਦੇ ਉਚਾਰਨ ਕੀਤੇ ਹੋਏ ਨੇ। ਪਹਿਲੇ ਪ੍ਰਮਾਣ 'ਚ ਮੇਰੇ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਊਠਤ ਸੁਖੀਆ ਬੈਠਤ ਸੁਖੀਆ ਭਉ ਨਹੀਂ ਲਾਗੈ ਜਾਂ ਐਸੇ ਬੁਝੀਆ, ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾ ਕਾ ਅੰਤਰਜਾਮੀ, ਰਹਾਉ ਸੋਏ ਅਚਿੰਤਾ ਜਾਗ ਅਚਿੰਤਾ ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੁ ਨਾਨਕ ਗੁਰ ਮੰਤਰ ਦ੍ਰਿੜਾਇਆ। ਤਿੰਨ ਬੰਦਾਂ ਦਾ ਸ਼ਬਦ ਹੈ, ਪੂਰਾ ਸ਼ਬਦ ਵਿਚਾਰ ਲਈਏ ਕਿਉਂਕਿ ਸਮਝਣ ਲਈ ਪੂਰਾ ਸ਼ਬਦ ਹੀ ਬੜਾ ਢੁਕਵਾਂ ਹੈ। ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਸ਼ਬਦ ਦਾ ਤੱਤਸਾਰ ਜਿਹੜਾ ਰਹਾਉ ਦੀ ਪੰਕਤੀ 'ਚ ਹੁੰਦਾ ਹੈ। ਇੱਥੇ ਰਹਾਉ ਦੀ ਪੰਕਤੀ ਦੇ ਵਿੱਚ ਹੀ ਸਤਿਗੁਰੂ ਨੇ ਨਿਬੇੜਾ ਕਰ ਦਿੱਤਾ ਜੋ ਅਸੀਂ ਪੁੱਛਣਾ ਚਾਹੁੰਦੇ ਹਾਂ ਅੱਜ ਕਿ ਸਾਡੀ ਰੱਖਿਆ ਕੌਣ ਕਰਦਾ ਹੈ, ਉਹਦਾ ਨਿਬੇੜਾ ਕਰਕੇ ਸਾਨੂੰ ਦੱਸਦਾ ਪੰਜਵੇਂ ਨਾਨਕ ਨੇ, ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾ ਕਾ ਅੰਤਰਜਾਮੀ। ਇੱਕ ਅਕਾਲ ਪੁਰਖ ਵਾਹਿਗੁਰੂ, ਇੱਕ ਸਾਡਾ ਮਾਲਕ, ਉਹ ਹੀ ਸਾਡਾ ਰਾਖਾ ਹੈ। ਰਾਖਾ ਏਕ ਹਮਾਰਾ ਸੁਆਮੀ। ਔਰ ਫਿਰ ਹੋਰ ਕਿਸੇ ਨੂੰ ਤੇ ਜਾ ਕੇ ਦੱਸਣਾ ਪੈਂਦਾ ਹੋਏਗਾ ਨਾ ਕਿ ਮੇਰੀ ਆਹ ਪ੍ਰੋਬਲਮ ਹੈ, ਇਹ ਸਮੱਸਿਆ ਹੈ। ਉਹ ਤੇ ਹਰ ਹਿਰਦੇ ਦੀ ਜਾਣਦਾ, ਆਪ ਜਾਣਦਾ, ਸਗਲ ਘਟਾ ਕਾ ਅੰਤਰਜਾਮੀ। ਹੁਣ ਜਦੋਂ ਦਾ ਮੈਨੂੰ ਇਹ ਵਿਸ਼ਵਾਸ ਬਣ ਗਿਆ ਕਿ ਸਾਡਾ ਰਾਖਾ ਇੱਕੋ ਅਕਾਲ ਪੁਰਖ ਵਾਹਿਗੁਰੂ ਹੈ ਤੇ ਸਾਡੇ ਹਿਰਦੇ ਦੀ ਜਾਣਦਾ, ਹੁਣ ਮੇਰੀ ਅਵਸਥਾ ਕੀ ਬਣ ਗਈ ਹੈ? ਊਠਤ ਸੁਖੀਆ ਬੈਠਤ ਸੁਖੀਆ, ਉੱਠਦੇ ਬਹਿੰਦੇ ਹਰ ਵੇਲੇ ਸੁੱਖ ਹੀ ਸੁੱਖ ਹੈ, ਕੋਈ ਸਮੱਸਿਆ ਹੀ ਨਹੀਂ ਰਹੀ।
ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਹੁਣ ਇੰਝ ਸਮਝ ਲੱਗ ਗਈ ਕਿ ਹੁਣ ਕੋਈ ਡਰ ਮਨ ਦੇ ਵਿੱਚ ਆਉਂਦਾ ਹੀ ਨਹੀਂ। ਹੁਣ ਕਿਸੇ ਗ੍ਰਹਿਆਂ ਦਾ, ਕਿਸੇ ਲਗਨ ਦਾ, ਕਿਸੇ ਅਪਸ਼ਗਨ ਦਾ ਡਰ ਹੀ ਨਹੀਂ ਆਉਂਦਾ ਮੇਰੇ ਮਨ ਦੇ ਵਿੱਚ। ਸੁੱਖ ਹੀ ਸੁੱਖ ਹੋ ਗਿਆ, ਕਿਉਂਕਿ ਮੈਨੂੰ ਸਮਝ ਲੱਗ ਗਈ ਨਾ ਕਿ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਸਮੱਸਿਆ ਤਾਂ ਓਨਾ ਚਿਰ ਹੀ ਸੀ ਜਿੰਨਾ ਚਿਰ ਮਾਨਸਿਕ ਤੌਰ ਤੇ ਕਮਜ਼ੋਰੀ ਸੀ, ਇਹ ਸੂਝ ਨਹੀਂ ਸੀ। ਹੁਣ ਅਵਸਥਾ ਬਣ ਗਈ ਕਿ ਸੋਏ ਅਚਿੰਤਾ ਜਾਗ ਅਚਿੰਤਾ, ਬੇਫਿਕਰ ਹੋ ਕੇ ਸੌਣਾ ਤੇ ਬੇਫਿਕਰ ਹੋ ਕੇ ਜਾਗਦਾ ਮੈਂ, ਕੋਈ ਚਿੰਤਾ ਹੈ ਹੀ ਨਹੀਂ। ਅਚਿੰਤਾ, ਚਿੰਤਾਵਾਂ ਤਾਂ ਨਾਸ ਹੋ ਗਈਆਂ ਨੇ। ਸੋਏ ਅਚਿੰਤਾ ਜਾਗ ਅਚਿੰਤਾ, ਕਿਉਂਕਿ ਇੱਕ ਦ੍ਰਿੜ ਵਿਸ਼ਵਾਸ ਹੋ ਗਿਆ ਹੈ ਕਿ ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਹਰ ਜਗ੍ਹਾ ਤੇ ਤੁਸੀਂ ਹੀ ਆਪ ਪ੍ਰਕਾਸ਼ਮਾਨ ਹੋ, ਤੁਸੀਂ ਆਪ ਮੇਰੇ ਨਾਲ ਹੀ ਹੋ। ਮੈਂ ਜਿੱਥੇ ਵੀ ਹਾਂ ਤੁਸੀਂ ਮੇਰੇ ਅੰਗ ਸੰਗ ਹੋ। ਹੁਣ ਤੇ ਇਸ ਅਵਸਥਾ ਨੂੰ ਮੈਂ ਮਾਨਣਾ ਕਿ ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਘਰ ਵੀ ਸੁੱਖ ਬਾਹਰ ਵੀ ਸੁੱਖ। ਨਾ ਘਰ ਬੈਠੇ ਕੋਈ ਚਿੰਤਾ, ਨਾ ਬਾਹਰ ਗਏ ਕੋਈ ਚਿੰਤਾ, ਨਾ ਘਰ ਬੈਠੇ ਕੋਈ ਡਰ, ਨਾ ਬਾਹਰ ਗਏ ਕੋਈ ਡਰ। ਇਹਦਾ ਆਧਾਰ ਕੀ ਬਣਿਆ? ਇਹ ਵਿਸ਼ਵਾਸ ਕਿਵੇਂ ਬਣ ਗਿਆ ਮੈਨੂੰ? ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਗੁਰੂ ਨੇ ਮੈਨੂੰ ਆਪਣਾ ਉਪਦੇਸ਼ ਦ੍ਰਿੜ ਕਰਾਤਾ। ਗੁਰੂ ਨੇ ਆਪਣੇ ਉਪਦੇਸ਼ ਰਾਹੀਂ ਮੇਰੇ ਅੰਦਰ ਇਹ ਪੱਕਾ ਕਰ ਦਿੱਤਾ ਹੈ ਕਿ ਤੇਰਾ ਰਾਖਾ ਸਾਡਾ ਰਾਖਾ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਹੋਰ ਕਿਤੇ ਨਾ ਭਟਕ। ਇਸ ਕਰਕੇ ਸਾਰੀਆਂ ਭਟਕਣਾ ਖਤਮ ਹੋ ਗਈਆਂ ਨੇ। ਔਰ ਇਹ ਵਿਸ਼ਵਾਸ ਗੁਰੂ ਤੋਂ ਬਗੈਰ ਸਾਡੇ ਅੰਦਰ ਕੋਈ ਦ੍ਰਿੜ ਨਹੀਂ ਕਰਾ ਸਕਦਾ। ਜਿੰਨੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵਿਚਾਰ ਕੇ ਪੜ੍ਹਾਂਗੇ, ਸਮਝ ਕੇ ਪੜ੍ਹਾਂਗੇ, ਉਹ 'ਤੇ ਪੂਰਨ ਵਿਸ਼ਵਾਸ ਲਿਆਵਾਂਗੇ, ਇਹ ਦ੍ਰਿੜ ਇਹ ਹੁੰਦਾ ਜਾਏਗਾ, ਪੱਕਾ ਹੁੰਦਾ ਜਾਏਗਾ ਮਨ ਦੇ ਵਿੱਚ ਕਿ ਸਾਡਾ ਰਾਖਾ ਉਹ ਅਕਾਲ ਪੁਰਖ ਵਾਹਿਗੁਰੂ ਹੈ। ਸਾਰੀਆਂ ਚਿੰਤਾਵਾਂ ਖਤਮ ਹੋ ਜਾਣਗੀਆਂ, ਸਾਰੀਆਂ ਸਮੱਸਿਆਵਾਂ ਖਤਮ ਹੋ ਜਾਣਗੀਆਂ, ਸਾਰੇ ਡਰ ਖਤਮ ਹੋ ਜਾਣਗੇ। ਅੱਜ ਦੇ ਦੂਸਰੇ ਪ੍ਰਮਾਣ 'ਚ ਵੀ ਗੁਰੂ ਅਰਜਨ ਪਾਤਸ਼ਾਹ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਪਹਿਲੇ ਤੇ ਇੱਥੇ ਇੱਕ ਗੱਲ ਦਾ ਧਿਆਨ ਦੇਣ ਵਾਲੀ ਗੱਲ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਤੂੰ ਕਿਹਨੂੰ ਕਹੀਦਾ? ਜਿਹੜਾ ਸਾਹਮਣੇ ਖੜਾ ਹੋਵੇ, ਜਿਹਦੇ ਨਾਲ ਗੱਲ ਕਰ ਰਹੇ ਹੋਈਏ। ਮੈਂ ਅਕਸਰ ਇੱਕ ਗੱਲ ਕਿਹਾ ਕਰਦਾ, ਉਹਨੂੰ ਫਿਰ ਦੁਹਰਾ ਦਿਆਂ, ਦੂਜੀਆਂ ਕੌਮਾਂ ਦੇ ਲੋਕ ਪਰਮੇਸ਼ਰ ਬਾਰੇ ਗੱਲ ਕਰਦੇ ਨੇ, ਸਿੱਖ ਪਰਮੇਸ਼ਰ ਨਾਲ ਗੱਲ ਕਰਦਾ, ਉਹਨੂੰ ਹਰ ਜਗ੍ਹਾ ਹਾਜ਼ਰ ਨਾਜ਼ਰ ਸਮਝਦਾ। ਤਾਂ ਹੀ ਇਸੇ ਕਰਕੇ ਤੂੰ ਕਿਹਾ ਜਾ ਰਿਹਾ ਨਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਹੀ ਮੇਰਾ ਪਿਤਾ, ਮੇਰੀ ਪ੍ਰਤਿਪਾਲਣਾ ਕਰਨ ਵਾਲਾ ਹੈ, ਤੂੰ ਹੀ ਮਾਤਾ, ਪਿਤਾ ਰੱਖਿਆ ਕਰਨ ਵਾਲਾ, ਮਾਤਾ ਪ੍ਰਤਿਪਾਲਣਾ ਕਰਨ ਵਾਲੀ, ਸਭ ਸੰਬੰਧ ਤੇਰੇ ਨਾਲ ਹੀ ਨੇ। ਤੂੰ ਸਾਰੇ ਫਰਜ਼ ਹੀ ਅਦਾ ਕਰ ਰਿਹਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਮੇਰੇ ਸਾਰੇ ਰਿਸ਼ਤੇ ਹੀ ਤੇਰੇ ਨਾਲ ਨੇ, ਸੰਬੰਧ ਹੀ ਤੇਰੇ ਨਾਲ ਨੇ। ਜਿਨ੍ਹਾਂ ਨਾਲ ਸੰਸਾਰਕ ਤੌਰ ਤੇ ਮੇਰੇ ਮਾਤਾ ਪਿਤਾ, ਭਰਾ, ਦੋਸਤ ਕਿਹਾ ਜਾ ਰਿਹਾ ਨਾ, ਉਹ ਤੇਰੇ ਕਰਕੇ ਹੀ ਬਣੇ ਨੇ, ਉਹਨਾਂ ਦੇ ਵਿੱਚ ਵੀ ਤੂੰ ਹੀ ਪ੍ਰਕਾਸ਼ਮਾਨ ਹੈ। ਇਸ ਕਰਕੇ ਸਾਰੇ ਸੰਬੰਧ ਤੇ ਤੇਰੇ ਨਾਲ ਹੀ ਨੇ। ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਜਿਸ ਵੇਲੇ ਤੂੰ ਮੇਰਾ ਪਿਤਾ ਵੀ ਹੈ, ਸਭ ਤੋਂ ਵੱਡਾ ਦੁਨੀਆ ਦਾ ਮਾਲਕ, ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਜਿਹਦੇ ਅਧੀਨ ਸਾਰਾ ਕੁਦਰਤ ਦੇ ਨੇਮ ਚੱਲ ਰਹੇ ਨੇ, ਜਿਹਦੇ ਅਧੀਨ ਸਾਰੇ ਸੰਸਾਰ ਦੀ ਵਿਵਸਥਾ ਚੱਲ ਰਹੀ ਹੈ, ਜਿਹਦੇ ਹੁਕਮ ਦੇ ਵਿੱਚ ਸਭ ਕੁਝ ਚੱਲ ਰਿਹਾ, ਇਸ ਲਈ ਇਹ ਹੈ ਤੇ ਫਿਰ ਮੈਨੂੰ ਕਾਹਦਾ ਡਰ ਹੈ? ਤੂੰ ਮੇਰਾ ਰਾਖਾ ਸਭਨੀ ਥਾਈਂ। ਜਦ ਮੇਰਾ ਇਹ ਵਿਸ਼ਵਾਸ ਬਣ ਗਿਆ ਹੈ ਕਿ ਹਰ ਜਗ੍ਹਾ ਤੇ ਤੁਸੀਂ ਮੇਰੀ ਰੱਖਿਆ ਕਰ ਰਹੇ ਹੋ ਅਕਾਲ ਪੁਰਖ ਜੀ, ਮੈਨੂੰ ਸਮਝ ਲੱਗ ਗਈ ਹੈ ਕਿ ਮੇਰੀ ਹਰ ਵੇਲੇ ਰੱਖਿਆ ਕਰਨ ਵਾਲੇ ਤੁਸੀਂ ਹੋ, ਫਿਰ ਮੈਨੂੰ ਡਰ ਕਾਹਦਾ? ਤਾਂ ਭਉ ਕੇਹਾ ਕਾਢਾ ਜੀਉ। ਫਿਰ ਡਰ ਦੇ ਲਈ ਜਗ੍ਹਾ ਕਿੱਥੇ ਬਚੀ ਹੈ? ਇਹ ਹੈ ਸਿੱਖ ਦਾ ਵਿਸ਼ਵਾਸ ਕਿ ਸਾਡੀ ਰੱਖਿਆ ਕੌਣ ਕਰਦਾ। ਇਸ ਕਰਕੇ ਸਿੱਖ ਨਹੀਂ ਕਿਸੇ ਪੰਡਤਾਂ ਪੁੰਡਤਾਂ ਕੋਲ ਜਾਂਦਾ, ਕਿਸੇ ਬਾਬਿਆਂ ਕੋਲ ਜਾਂਦਾ, ਡੇਰੇਦਾਰਾਂ ਕੋਲ ਜਾਂਦਾ। ਭੁੱਲੜ ਜਾਂਦੇ ਨੇ, ਮਨਮੁਖ ਜਾਂਦੇ ਨੇ, ਗੁਰਮੁਖ ਨਹੀਂ ਜਾਂਦੇ। ਉਹ ਇਸ ਭਰਮ 'ਚ ਹੀ ਨਹੀਂ ਪੈਂਦੇ। ਉਹਨਾਂ ਦਾ ਵਿਸ਼ਵਾਸ ਜਿਹੜਾ ਦ੍ਰਿੜ ਹੈ ਕਿ ਸਾਡੀ ਰੱਖਿਆ ਕਰਨ ਵਾਲਾ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਇਸੇ ਕਰਕੇ ਗੁਰਬਾਣੀ ਨੇ ਸਾਨੂੰ ਇਹ ਯਕੀਨ ਦਵਾ ਦਿੱਤਾ ਹੈ ਕਿ ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਸਾਡੇ ਗ੍ਰਹਿਾਂ ਦਾ ਡਰ ਜਿਹੜਾ ਖਤਮ ਹੋ ਗਿਆ, ਸਾਨੂੰ ਇੱਕ ਅਕਾਲ ਪੁਰਖ ਤੇ ਵਿਸ਼ਵਾਸ ਆ ਗਿਆ। ਇੱਕ ਭਾਗ ਹੋਰ ਵਿਚਾਰਨਾ ਸਮਾਪਤੀ ਤੋਂ ਪਹਿਲੇ, ਉਹ ਵਿਚਾਰ ਕੇ ਸਮਾਪਤੀ ਕਰਾਂਗੇ। ਕੱਲ੍ਹ ਉਹ ਭਾਗ ਸ਼ੁਰੂ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।